ਕੀ ਫਤਿਹ, ਕੀ ਗੱਲ? ਹਾਂ ਹੈਂ? ਆਏ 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 ਓਏ ਗੰਦਿਆ, ਓਏ ਕੀ ਆਨਾ ਨਹੀਂ, ਕੀ ਆਨਾ ਮੇਰਾ ਪੁੱਤ, ਕੀ ਕਹਿੰਦਾ, ਕੀ ਆਂਦਾ? ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਤੇ ਜਾ ਰਹੇ ਹਾਂ ਜੀ, ਕਾਫੀ ਦਿਨ ਹੋ ਗਏ ਘਰੇ ਸੀ ਤੇ ਕੰਮ ਤੇ ਵੀਰ ਹੋਣੀ ਲੱਗੇ ਸੀ ਮੁੰਡੇ ਕਾਫੀ, ਤੇ ਮੁੰਡੇ ਲੱਗੇ ਸੀ ਕੰਮ ਤੇ। ਮੈਂ ਕਿਹਾ ਚੱਲ ਅੱਜ ਆਪ ਵੀ ਗੇੜਾ ਗੂੜਾ ਮਾਰ ਆਉਂਦੇ ਹਾਂ, ਨਾਲੇ ਹੋ ਆਉਂਦੇ ਹਾਂ। ਜੁੜੇ ਰਹਿਣ ਤੱਕ ਵਲੌਗ ਦੇ ਨਾਲ ਤੇ ਇੱਦਾਂ ਦੇ ਸੋਹਣੇ ਸੋਹਣੇ ਕੰਮ ਕਰਾਉਣ ਵਾਸਤੇ ਮੇਰੇ ਨੰਬਰ ਤੇ WhatsApp message ਕਰੋ। ਜਿਵੇਂ ਕਿਚਨ ਕਿਚਨ ਤਿਆਰ ਕਰਾਉਣੀ ਹੋਵੇ, ਲੱਕੜ ਦਾ ਕਿਸੇ ਵੀ ਤਰ੍ਹਾਂ ਦਾ ਦਰਵਾਜ਼ੇ ਵਗੈਰਾ ਹੈ ਨਾ, ਹਰ ਤਰ੍ਹਾਂ ਦਾ ਬਾਥਰੂਮ, ਬੈੱਡਰੂਮ ਵਗੈਰਾ ਹੈ ਨਾ ਤਿਆਰ ਕਰਾਉਣੇ ਹੋਣ ਤੇ ਮੇਰੇ ਨੰਬਰ 'ਤੇ ਕੰਟੈਕਟ ਕਰ ਸਕਦੇ ਜੇ। ਆਓ ਫਿਰ ਤੁਹਾਨੂੰ ਲੈ ਕੇ ਚੱਲਦੇ, ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ। ਜਿਹੜੇ ਨਵੇਂ ਨੇ ਸਾਡੇ ਚੈਨਲ ਕਰੋ ਸਬਸਕ੍ਰਾਈਬ। ਲੈ ਕੇ ਚੱਲੀਏ, ਅੱਜ ਆਪਾਂ ਜਾ ਰਹੇ ਹਾਂ ਫਤਿਹਗੜ੍ਹ ਚੂੜੀਆਂ, ਅਲੀਪੁਰ ਰੋਡ ਤੇ ਪੈਂਦਾ ਤੇ ਉਹਦੇ ਲਾਗੇ ਪਿੰਡ ਆ ਕੋਈ, ਉੱਥੇ ਆਪਾਂ ਜਾ ਰਹੇ ਹਾਂ। ਚਲੋ ਫਿਰ ਮਿਲਦੇ ਹਾਂ ਤੁਹਾਨੂੰ ਉੱਥੇ ਜਾ ਕੇ। ਮੋਟਰਸਾਈਕਲ ਜਾਵਾਂਗੇ ਤਿੰਨ ਚਾਰ ਜਾਣੇ, ਅੱਗੇ ਚਾਰ, ਅੱਗੇ ਤਿੰਨ ਜਣੇ ਜਾਂਦੇ ਆ ਤੇ ਅੱਜ ਮੈਂ ਚੌਥਾ। ਚਲੋ ਕੰਮ ਘਰ ਦਾ ਵੇਖਣਾ ਪੈਂਦਾ, ਤੁਹਾਨੂੰ ਪਤਾ ਹੀ ਹੈ ਨਾ, ਇੱਧਰ ਉੱਧਰ ਦੇ ਕੰਮ ਜਾਣਾ ਪੈਂਦਾ ਵਾ। ਇੱਕ ਦੋ ਕੰਮ ਚੱਲਣ ਡੇ ਆ ਤੇ ਫਿਰ ਕਦੀ ਕਿਸੇ ਕੰਮ ਤੇ, ਕਦੀ ਕਿਸੇ ਕੰਮ। ਲੈ ਵੀ ਤੇਲ ਪਵਾ ਲਈਏ, ਮੋਟਰਸਾਈਕਲ ਖਤਮ ਹੋ ਗਿਆ।
ਪੁੱਛਿਆ ਮੈਂ, ਕਹਿੰਦਾ ਮੱਦੀਪੁਰ ਮੱਦੀਪੁਰ ਲੱਗੇ ਆ।
ਮੈਂ ਕਿਹਾ ਚਲੋ ਜਾਂਦੇ ਜਾਂਦੇ ਤੇਲ ਪਵਾ ਲੈਂਦੇ ਹਾਂ। ਮੈਂ ਕਿਹਾ ਪਹੁੰਚ ਗਿਆ ਵਾ ਫਤਿਹਗੜ੍ਹ ਚੂੜੀਆਂ ਚੌਂਕ 'ਚ, ਸ਼ਹੀਦ ਭਗਤ ਸਿੰਘ ਚੌਂਕ, ਫਤਿਹਗੜ੍ਹ ਚੂੜੀਆਂ। ਉਹਨਾਂ ਦੇ ਘਰ ਯਾਰ ਪਹੁੰਚ ਗਏ ਉਹਨਾਂ ਦੇ ਘਰ ਤੇ ਚਾਹ ਆਪਾਂ ਪੀ ਲਈ ਹੈ। ਕੰਮ ਕੋਈ ਕੀਤਾ ਨਹੀਂ ਸ਼ੁਰੂ ਅਜੇ, ਅਜੇ ਘੋੜੀਆਂ ਪੌੜੀਆਂ ਲੈਣ ਗਏ। ਬਸ ਕੰਮ ਕੋਈ ਨਹੀਂ, ਗੇੜੀਆਂ ਵੱਜਣ ਡੀਆਂ ਮੋਟਰਸਾਈਕਲ ਸਾਈਕਲ ਤੇ ਸੱਚ।
ਪੈਸੇ ਘਰ ਵਾਲਿਆਂ ਦੇ ਨੇ, ਤੁਹਾਨੂੰ ਕਰ ਲੈਣਾ ਚਾਹੀਦਾ ਪਬਲਿਕ ਦੇ ਪ੍ਰਬੰਧ ਇੱਥੇ ਜਿੱਥੇ ਮਰਜ਼ੀ ਫਤਿਹ ਨੂੰ ਪੈਸੇ ਦੇ ਕੇ ਚੀਜ਼ ਲਿਆਉਣੀ।
ਬਿਲਕੁਲ ਬਿਲਕੁਲ।
ਪਾਏ ਤਾਰ ਕਿਹੜੀ ਉਹ ਕਰੰਟ ਵਾਲੀ ਕਿ ਵੈਸੇ?
ਲੋਹੇ ਲੋਹੇ ਦੀ ਲੋਹੇ ਦੀ ਲੋਹੇ ਦੀ।
ਕੱਪੜੇ ਪਾਉਣ ਵਾਲੀ।
ਗਰਮੀ ਬੜੀ ਆ ਬਾਹਰ, ਓਏ ਹੋਏ। ਉਸਤਾਦ ਇਹ ਵੀ ਅੱਜ ਤੇ ਸਮਾਨ ਹੀ ਬੜਾ ਲੇਟ ਪਹੁੰਚਿਆ ਤੇ ਲੈ ਵੀ ਸਕੈਫੋਲਡਿੰਗ ਆ ਗਈ ਹੁਣ।
ਇੱਕ ਹੋਰ ਇੱਕ ਹੋਰ ਹੁੰਦੀ ਭਰਾ।
ਲੱਗ ਜੂ ਆਪਣੇ ਕੋ ਸਕੈਫੋਲਡਿੰਗ?
ਉਹ ਬਸ ਆ ਏਦਾਂ ਏਦਾਂ ਬਣੇ ਹੁੰਦੇ, ਕਿੱਧਰ ਇੱਧਰ ਉਹ ਪੂਰਾ ਚੁੱਕਿਆ ਜਾਂਦਾ।
ਬਾਹਰ ਲਾਉਂਦੇ ਰਹੇ ਅਸੀਂ।
ਉਹ ਤੁਸੀਂ ਨਹੀਂ ਵੇਖੀ ਹੋਣੀ, ਬਾਹਰ ਚੱਲਦੀ ਹੈ।
ਲੱਕੀ ਲਾ ਲੇਗਾ ਸਕੈਫੋਲਡਿੰਗ?
ਨਹੀਂ, ਆਪਣਾ ਇੱਧਰ ਇੰਡੀਆ ਦਾ ਕੰਮ ਨਹੀਂ ਨਹੀਂ, ਇੱਧਰ ਵੀ ਹੈਗੀ ਆ ਯਾਰ।
ਵੇਖੋ ਲੱਗੂਗੀ ਤੇ।
ਲੈ ਵੀ ਸਕੈਫੋਲਡਿੰਗ ਲਾਤੀ ਆ ਤੇ ਉਹਨਾਂ ਚਿਰ ਫਿੱਟ ਬਾਅਦ ਚ ਕਰਨੀ, ਪਹਿਲਾਂ ਝੋਨੇ ਨੂੰ ਆਪਾਂ ਦਵਾਈ ਪਾਉਣੀ ਜਾਂ ਪੰਪ ਲੈ ਕੇ ਝੋਨੇ ਨੂੰ ਦਵਾਈ ਪਾਈ। ਲੈ ਵੀ ਕੰਮ ਸ਼ੁਰੂ ਹੋਣ ਅਜੇ ਟਾਈਮ ਆ। ਮੈਂ ਕਿਹਾ ਚਲੋ ਨਿੰਬੂ ਪਾਣੀ ਪੀ ਲਈ ਜਾਂਦਾ। ਉਹ ਮੁੰਡਾ ਵੀ ਡਿਆ ਨਿੱਕਾ ਜਿਹਾ ਉਹਨਾਂ ਦੇ ਘਰ ਵਾਲਿਆਂ ਦਾ। ਇਹ ਸਮਾਨ ਹੀ ਬੜੀ ਲੇਟ ਪਹੁੰਚਿਆ ਵਾ ਤੇ ਸੱਤ ਦਿਨਾਂ ਸਾਨੂੰ ਪਹਿਲਾਂ ਲਿਆ। ਲੈ ਵੀ ਸਕੈਫੋਲਡਿੰਗ ਵਾਲਾ ਵੀਰ ਵੀ ਆ ਗਿਆ ਅੱਜ।
ਇੱਥੇ ਆਈ ਪਹਿਲੀ ਵਾਰੀ ਆਈ ਆ, ਇਹਨਾਂ ਇਹਨਾਂ ਦੇ ਘਰ ਆਉਣੀ ਸਕੈਫੋਲਡਿੰਗ ਨਾ। ਇੰਨਾ ਟਾਈਮ ਹੋ ਗਿਆ ਸਾਨੂੰ ਕੰਮ ਕਰਦੇ ਨੇ, ਸਕੈਫੋਲਡਿੰਗ ਪਹਿਲੀ ਵਾਰੀ ਆਈ ਹੈ।
ਲਿਆ ਇੱਧਰ ਵੀ ਇੱਕ ਉਹ ਖੜਾ ਕਰਕੇ
ਲੱਕੀ ਕਰ ਅੱਜ ਪਤਾ ਲੱਗਦਾ ਕਿ ਅੱਜ ਫੋਲਡਿੰਗ ਹੋਣ ਡਈ।
ਘੁਮਾ ਕੇ ਰੱਖ।
ਆਹ ਬੱਲੇ ਲੱਕੀ,
ਚਲੋ ਭੇਜ ਦਾਂਗੇ, ਲੋੜ ਹੀ ਨਹੀਂ ਸਾਨੂੰ ਇੰਨੇ ਪੈਸਿਆਂ ਦੀ।
ਉਹ ਬੱਲੇ, ਆਹ ਤੇ ਮੈਂ ਨਾ ਕੰਮ ਪੱਕਾ ਹੀ ਸਕੋਗੇ।
ਲਿਆ ਦੂਜਾ ਇੱਕ ਡੰਡਾ ਹੋਰ ਲਿਆ।
ਪਹਿਲਾਂ ਪੀਵੀਸੀ ਚੁੱਕ ਲਓ ਯਾਰ ਤੇ ਫਿਸ ਨਾ ਜਾਵੇ। ਹੈ ਲੱਕੀ, ਪੀਵੀਸੀ ਚੁੱਕ ਲਈ ਯਾਰ ਪਹਿਲਾਂ। ਲੈ ਵੀ ਆਹ ਕਮਰਾ ਆਪਾਂ ਕਰਨਾ ਰੈਡੀ। ਇਹ ਲੱਗ ਜਾਣੇ ਦੋ ਤਿੰਨ ਦਿਨ ਇਹਨੂੰ ਤਿਆਰ ਕਰਦੇ ਆ। ਪਹਿਲਾਂ ਡਾਊਨ ਸੀਲਿੰਗ ਕਰਾਂਗੇ, ਫਿਰ ਇਹਦੀਆਂ ਕੰਧਾਂ ਲਾ ਦਾਂਗੇ। ਟੂਬਾਂ ਕਰਤੀਆਂ ਉੱਤੇ ਫਿੱਟ ਤੇ ਜਾਲ ਬੰਨ੍ਹਣ ਦੀ ਤਿਆਰੀ ਸ਼ੁਰੂ। ਸਕੈਫੋਲਡਿੰਗਾਂ ਕਰਤੀਆਂ ਤਿਆਰ ਆਪਾਂ, ਲੱਕੀ ਚਾੜਿਆ ਉੱਤੇ ਆਪਾਂ।
ਹਰ ਫਤਿਹ, ਨਾਨੀ ਆ ਗਈ ਓ, ਨਾਨੀ ਚੋਣੀਏ ਚੋਣੀਏ, ਨਾਨੀ ਆ ਗਈ ਓ। ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਹਾਏ, ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਹਾਂ ਠੀਕ ਆ। ਮੇਰਾ ਕਾਕਾ ਕਿੱਥੇ ਲੰਮੇ ਪਾਇਆ?
ਹਾਂਜੀ ਭੈਣ ਜੀ, ਕੀ ਹਾਲ ਨੇ? ਠੀਕ ਹੈ। ਡੈਡੀ ਚਲ ਗਏ? ਹੋ ਹੇ, ਬਸ ਕੁਛ ਨਹੀਂ ਹਾਲ। ਕਿਵੇਂ ਖੇਡਣ ਡਿਆ ਈ, ਵੇਖੋ ਕਿੱਦਾਂ ਸੁੱਤਾ ਹਰ ਫਤਿਹ। ਨਹੀਂ ਜਾਣਾ
ਲਓ ਜੀ, ਪਹੁੰਚ ਗਏ ਆਪਾਂ ਘਰ। ਆਪਾਂ ਛੇਤੀ ਤਾਂ ਕਰਕੇ ਆ ਗਏ, ਉਹ ਵਾਇਰਿੰਗ ਵਾਲੇ ਵੀਰ ਆਏ ਨਹੀਂ ਸੀ ਵਾਇਰਿੰਗ ਕਰਨ ਵਾਸਤੇ ਤੇ ਲੇਟ ਹੋ ਗਿਆ ਕੰਮ। ਉਹ ਕਹਿੰਦਾ ਸੀ ਆਪਾਂ ਅੱਜ ਸ਼ਾਮ ਤੀਕਾਂ ਲਿਆਵਾਂਗੇ, ਸਮਾਨ ਲੈਣ ਚੱਲ ਗਏ, ਕਹਿੰਦੇ ਸਮਾਨ ਲਿਆ ਕੇ ਫਿਰ ਆਪਾਂ ਕਰਾਂਗੇ। ਫਿਰ ਆਪਾਂ ਆ ਹੀ ਗਏ ਉੱਥੋਂ, ਥੋੜ੍ਹਾ ਕੰਮ ਲੇਟ ਹੁੰਦਾ ਦਿਖਿਆ ਹੈ। ਚੱਲੇ ਜੀ?
ਹਾਂਜੀ, ਮੈਂ ਚਲ ਚੱਲੀਏ।
ਚਲੋ ਠੀਕ।
ਮੈਂ ਤੁਹਾਡੇ ਲਈ ਲੈ ਕੇ ਆਵਾਂ।
ਆ ਗਈ
ਇੱਧਰ ਮੇਰਾ ਸੋਹਣਾ ਸੁੱਤਾ ਵਾ। ਸੋਹਣੇ ਵਾਸਤੇ ਵੀ ਕੋਈ ਚੀਜ਼ ਲੈ ਆਉਂਗੀ, ਪਰ ਅਜੇ ਖੇਡਦਾ ਤੇ ਹੈ ਨਹੀਂ। ਚਲੋ ਠੀਕ ਹੈ ਫਿਰ, ਜਲਦੀ ਆ ਜਾਣਾ ਅਸੀਂ।
ਚੰਗਾ ਕਰ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੱਧਰ ਡੈਡੀ ਜੀ ਵੀ ਆ ਗਏ। ਲੈ
ਕਿੱਥੇ ਚੱਲੇ ਜੇ?
ਹਾਂ, ਬਹਿ ਜਾਓ ਘਰ, ਮੈਂ ਦੱਸ ਰੋਟੀ ਨਾਲ ਖਾ ਖੂ ਲਿਓ।
ਜੀ ਆ ਫਤਿਹ ਜੀ, ਕੀ ਹਾਲ ਜੇ ਪੁੱਤ ਦਾ? ਠੀਕ ਠਾਕ?
ਕੀ ਫਤਿਹ, ਕੀ ਗੱਲ? ਹਾਂ ਹੈਂ? ਆਏ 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 ਓਏ ਗੰਦਿਆ, ਓਏ ਕੀ ਆਨਾ ਨਹੀਂ, ਕੀ ਆਨਾ ਮੇਰਾ ਪੁੱਤ, ਕੀ ਕਹਿੰਦਾ, ਕੀ ਆਂਦਾ?
ਕਰੀ ਫੇਰ ਕੀ ਨਹੀਂ ਗੱਲਾਂ ਕਰੋ। ਆਏ ਓਏ, ਆਏ ਓਏ, ਹਾਚੀਆਂ ਹੁੰਦੀਆਂ, ਹਾਚੀਆਂ ਹੁੰਦੀਆਂ ਪੁੱਤ ਨੂੰ। ਕੀ
ਚਲੋ ਆ
ਅੱਜ ਕਿੱਥੇ ਗਏ ਘੁੰਮੀ ਕਰਨ? ਕਿੱਥੇ ਕਿੱਥੇ ਘੁੰਮੀ ਕਰਨ ਗਿਆ ਇਹ? ਹੈਂ, ਮੰਮੀ ਦੇ ਨਾਲ ਕਿੱਥੇ ਗਏ ਘੁੰਮੀ ਕਰਨ ਅੱਜ? ਹੈਂ, ਮੰਮੀ ਨੇ ਨਹੀਂ ਖੜਿਆ ਘੁੰਮੀ ਕਰਨ? ਓਏ ਓਏ, ਮੰਮੀ ਨੇ ਮੰਮੀ ਨੇ ਨਹੀਂ ਖੜਿਆ ਅੱਜ ਘੁੰਮੀ ਕਰਨ ਪੁੱਤ ਨੂੰ?
ਮੈਂ ਤੁਹਾਨੂੰ ਨਾ ਦਿਖਾਉਣੀ ਆ ਸਪੈਸ਼ਲ ਚੀਜ਼।
ਕਿਉਂ ਨਹੀਂ ਖੜਿਆ? ਕਿਉਂ ਨਹੀਂ ਕਰਦੀ? ਗੰਮੀ ਚ ਗੰਮੀ ਲੱਗਦੀ ਪੁੱਤ ਨੂੰ ਤਾਂ ਨਹੀਂ ਕਰਦੀ ਮੰਮੀ। ਹੈ ਓਏ ਓਏ।
ਹਾਂਜੀ, ਕਿੱਥੋਂ ਆਏ ਜੀ, ਕੀ ਲੈ ਕੇ ਆਏ ਜੀ?
ਮੈਂ ਤੁਹਾਨੂੰ ਇੱਕ ਸਾਥ ਨਗਰ ਨਹੀਂ, ਹੁਣੇ ਆਈ ਆ ਮੈਂ।
ਇੱਕ ਦੀ ਸਾਸੀ ਨੇ ਬੜਾ ਮਸ਼ਹੂਰ ਕੀਤਾ ਤੇ ਬੜਾ ਸਾਸੀ ਨੇ ਮਸ਼ਹੂਰ ਕੀਤਾ ਇੱਕ ਤੇ ਤੁਸੀਂ।
ਤੇ ਜਿਹੜੀ ਤੁਹਾਡੀ ਤੁਸੀਂ ਜਿਹੜੀ ਚੀਜ਼ ਮੰਗਦੇ ਸੀ, ਉਹ ਮੈਂ ਲੈ ਕੇ ਆਈ ਹਾਂ। ਮੈਨੂੰ ਉਮੀਦ ਹੈ ਕਿ ਤੁਹਾਨੂੰ ਜ਼ਰੂਰ ਪਸੰਦ ਆਊ।
ਲੈ ਯਾਰ ਤੂੰ ਨਾ ਬਸ।
ਕਿੰਨੀ ਸੋਹਣੀ ਹੈ।
ਫਤਿਹ ਆਵੇ, ਆ ਕੀ ਲੈ ਇੱਧਰ ਵੇ, ਆਵੇ ਆਵੇ ਆਵੇ।
ਆਹ ਵੇਖੋ।
ਫਤਿਹ ਆਵੇ ਲੈ।
ਆ ਨਾ।
ਚਲੋ ਇਹ ਵੀ ਚੰਗਾ। ਫਤਿਹ ਆ ਵੇਖ, ਉਧਰ ਵੇਖ, ਮੰਮੀ ਕੱਪ ਲੈ ਕੇ ਆਈ ਏ।
ਇਹ ਸੈੱਟ ਆਇਆ ਵਾ ਤਿੰਨ ਸੌ ਦਾ ਸੈੱਟ ਪੂਰਾ।
ਕਿੰਨੇ ਤਿੰਨ ਸੌ ਦਾ? ਫਿਰ ਤਾਂ ਚਲੋ ਠੀਕ ਹੀ ਹੈ, ਰੇਟ ਤੇ ਠੀਕ ਹੀ ਆ, ਰੇਟ ਤੇ ਠੀਕ ਹੀ ਲਾਇਆ ਫਿਰ ਉਹਨੇ, ਹੈ ਕਿ ਨਹੀਂ?
ਹਮ।
ਤੂੰ ਤੇ ਵਾਈਟ ਕਹਿੰਦੀ ਲਿਆਉਣੇ ਆ, ਕਿਹੜਾ ਬਰਾਊਨ ਜਿਹਾ ਰੰਗ ਲੈ ਆਈ।
ਇਹ ਵਾਈਟ ਵਿੱਚ ਨਹੀਂ ਆਂਦਾ, ਕੈਟਲ ਵਾਲਾ ਨਹੀਂ ਆਂਦਾ ਵੇ ਵਾਈਟ ਵਿੱਚ।
ਅੱਛਾ,
ਇਹਦੇ ਨਾਲ ਉਦਾਂ ਕੱਪ ਛੋਟੇ ਛੋਟੇ ਸੀ, ਬਿਲਕੁਲ ਇੰਨੇ ਇੰਨੇ ਛੋਟੇ ਛੋਟੇ। ਫਿਰ ਆਹ ਮੈਂ ਮੈਚਿੰਗ ਕੀਤੀ ਇਹਦੇ ਨਾਲ, ਕੱਪ ਬਿਲਕੁਲ ਰਲ ਗਏ ਨਾਲ।
ਇਹਦੇ ਇਹਦੇ ਕੱਪੂ ਬੜੇ ਤਗੜੇ ਤੇ ਕੱਪੂ ਬੜੇ ਵੱਡੇ ਆ।
ਨਹੀਂ, ਇਹ ਕੱਪੂ ਕੱਪੂ ਥੋੜਾ ਵੱਡੇ ਆ।
ਅੱਛਾ,
ਸੋਹਣੇ ਲੱਗਦੇ, ਚੀਜ਼ ਵਧੀਆ।
ਵਿਖਾ ਤੇ ਦੇ ਮੈਨੂੰ ਚੰਗੀ ਤਰ੍ਹਾਂ ਆ ਤੇ ਮੈਂ ਵੇਖਾਂ ਇਹਨੂੰ ਪਹਿਲਾਂ।
ਹਾਂ।
ਚਾਹ ਹੀ ਪੈਣੀ ਹੈ ਨਾ ਇਹ 'ਚ।
ਵਿੱਚ ਚਾਹ, ਜਿਵੇਂ ਚਾਹ ਲੈ ਗਏ ਪਾ ਕੇ ਕੱਪ ਕੱਪ ਲੈ ਗਏ ਤੇ ਵਧੀਆ।
ਇੱਦਾਂ ਸਰ ਪਾ ਦਿਓ, ਪਾ ਦਿਓ, ਪਾ ਦਿਓ, ਸਾਰਿਆਂ 'ਚ ਪਾ ਦਿਓ।
ਹਾਂ, ਕਿੰਨੀ ਵਧੀਆ ਲੱਗਣੀ,
ਇਹ 'ਚ ਮੈਨੂੰ ਲੱਗਦਾ ਮਸਾਂ ਚਾਰ ਕੀ ਕੱਪ ਪੈਣੇ, ਚਾਰ ਪੰਜ ਕੱਪ ਕਿੰਨੇ ਪੈ ਜਾਣਗੇ?
ਕਿੰਨੀ ਵਧੀਆ
ਛੇ ਕੱਪ।
ਸ਼ੋਅ ਵਾਸਤੇ ਪਾ ਲਓ, ਲੈ ਜਾਓ।
ਚਲੋ।
ਸੋਹਣੀ ਲੱਗਦੀ ਸੈੱਟ। ਮੈਂ ਤਾਂ ਸੈੱਟ ਹੀ ਪੂਰਾ ਮੰਗਦੀ ਸੀ।
ਹਾਂਜੀ,
ਮੈਂ ਚਲੋ ਇਹੋ ਆਂਦਾ ਵਾਈਟ ਵਿੱਚ ਤੇ ਆਉਣਾ ਨਹੀਂ, ਫਿਰ ਮੈਂ ਇਹੋ ਲੈ ਆਈ।
ਅੱਛਾ ਅੱਛਾ,
ਇੱਕ ਡਾਰਕ ਕਲਰ ਬਰਾਊਨ ਸੀ, ਉਹ ਨਹੀਂ ਮੈਂ ਲਿਆ। ਮੈਂ ਕਿਹਾ ਉਹ ਜ਼ਿਆਦਾ ਹੋ- ਹੋਰ ਹੋ ਜਾਂਦਾ ਵਾ। ਆਹ ਲਾਈਟ ਜਿਹਾ ਕਲਰ ਮੈਨੂੰ ਸੋਹਣਾ ਲੱਗਾ, ਮੈਂ ਕਿਹਾ ਲੈ ਲੈਂਦੀ, ਤਿੰਨ ਸੌ ਦਾ ਆਇਆ।
ਚਲੋ ਵਧੀਆ, ਬਹੁਤ ਸੋਹਣਾ। ਕਿਉਂ ਫਤਿਹ ਕਹਿ ਬਹੁਤ ਸੋਹਣਾ ਲੈਂਦਾ, ਬਹੁਤ ਸੋਹਣਾ ਕਹਿ, ਬਹੁਤ ਸੋਹਣਾ ਲੈਂਦਾ ਵਾ, ਬਹੁਤ ਸੋਹਣਾ।
ਬਾਅਦ ਵਿੱਚ
ਹਾਂਜੀ, ਹੋਰ ਬਸ।
ਵੇਖੋ, ਮੈਂ ਆਪਣੀ ਚੀਜ਼ ਲਿਆਂਦੀ।
ਉਹ ਲੈ ਮੰਮੀ ਸ਼ੋਪਿੰਗ ਕਰਕੇ ਆਈ ਪੁੱਤ ਦੀ ਮੰਮੀ ਹੈ।
ਹਾਂ ਵੇਖੋ।
ਨਾਨੀ ਤੇ ਮੰਮੀ ਗਏ ਸੀ, ਨਾਨੀ ਮੰਮੀ ਹੈ।
ਆਹ ਸੋਹਣੇ।
ਵਧੀਆ, ਬਹੁਤ ਘੈਂਟ, ਖੂਬ
ਏਦਾਂ ਦੀ ਨਾਲ ਉਹਨੇ ਵੀ ਲਈ ਜੁੱਤੀ ਸੇਮ, ਉਹਨੇ ਵੀ ਏਦਾਂ ਦੀ।
ਜ਼ਬਰਦਸਤ।
ਵੇਖਣ ਡਿਆ ਹਰ ਫਤਿਹ ਵੀ ਕਹਿ ਦੱਸੋ ਕੀ।
ਮੈਂ ਵੀ ਇੱਕ ਫਲਾਵਰ ਫੇਰ ਆ ਗਿਆ ਹੋਰ ਹੈ। ਇੱਕ ਹੋਰ ਲੈਂਦਾ ਫਲਾਵਰ।
ਇੱਕ ਹੋਰ ਲੈ।
ਇਹ ਕਿੱਦਾਂ ਰੰਗ ਲੈਂਦਾ
ਇਹ ਕਲਰ ਕਿੰਨਾ ਸੋਹਣਾ, ਕਲਰ ਕਿੰਨਾ ਘੈਂਟ।
ਹੈ? ਕਿੰਨੇ ਦਾ ਆਇਆ? ਚਾਰ ਸੌ ਦਾ। ਫਤਿਹ।
ਮੰਮੀ ਨੇ ਲੈਂਦਾ ਯੂ, ਮੰਮੀ ਨੇ ਕੀ ਲੈਂਦਾ? ਫਲਾਵਰ ਲੈਂਦਾ, ਫਲਾਵਰ ਸੋਹਣਾ ਫਲਾਵਰ ਵਾ, ਸੋਹਣਾ ਵਾ ਫਲਾਵਰ, ਸੋਹਣਾ ਵਾ।
ਚਲੋ ਵਧੀਆ ਭਾਈ, ਬਹੁਤ ਸੋਹਣਾ, ਧੰਨਵਾਦ ਤੁਹਾਡਾ ਬਹੁਤ ਜ਼ਿਆਦਾ। ਚਲੋ ਠੀਕ ਆ, ਫਿਰ ਮਿਲਦੇ ਆ ਸਵੇਰੇ ਨਵੀਂ ਵੀਡੀਓ ਨਾਲ। ਜੇ ਵਲੋਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ next vlog, bye bye, good night, ਰੱਬ ਰੱਖਾ।